ਉਹਦੇ ਉੱਤੇ ਉਹਨੇ ਗੋਲੀਆਂ ਦਾਗੀਆਂ ਟਰੈਕਟਰ ਤੇ ਵੀ ਟਰੈਕਟਰ ਭੱਜ ਜਾਵੇ, ਅਸੀਂ ਸੰਗਲ ਲਾਉਂਦੇ ਸੀ ਉਹਦੇ। ਉਸ ਵੇਲੇ ਜਦੋਂ ਉਹ ਗੋਲੀ ਜਿਹੜੀ ਆ, ਮੈਂ ਖੜਾ ਸੀ ਨਾਲ, ਉਹ ਮੇਰੇ ਵੀ ਲੱਗੀ।
ਜੀ ਜੀ
ਮੈਨੂੰ ਪਹਿਲਾਂ ਤਾਂ ਪਤਾ ਨਹੀਂ ਲੱਗਾ, ਉਹ ਤਾਂ ਜਦੋਂ ਕਾਫੀ ਚਿਰ ਬਾਅਦ ਮੈਂ ਸਾਰਾ ਖੂਨ ਨਾਲ ਲੱਥ ਪੱਥ ਜਾਊਗਾ, ਮੈਨੂੰ ਫੇਰ ਪਤਾ ਚੱਲਿਆ ਵੀ ਮੇਰੇ ਲੱਗੀ ਆ। ਜ਼ਬਰ ਤੇ ਜ਼ੁਲਮ ਦੀ ਜੰਗ ਆ ਇਹ, ਆਪਾਂ ਪਹਿਲਾਂ ਵੀ ਜਿੱਤੀ ਆ, ਜਿੱਤਣੀ ਆਪਾਂ ਹੁਣ ਵੀ ਆ।
ਹੂੰ
ਜੇ ਲੰਗਰ ਚੱਲਿਆ ਤਾਂ ਅਸੀਂ ਕਿਸੇ ਨੂੰ ਪੰਗਤ ਚੋਂ ਨਹੀਂ ਉਠਾਇਆ, ਜੇ ਤੇਗ ਚੱਲੀ ਤਾਂ ਅਸੀਂ ਇਹ ਨਹੀਂ ਵੇਖਿਆ ਵੀ ਦੁਸ਼ਮਣ ਹਿੰਦੂ ਨੂੰ ਤੰਗ ਕਰ ਰਿਹਾ ਜਾਂ ਮੁਸਲਮਾਨ ਨੂੰ ਤੰਗ ਕਰ ਰਿਹਾ।
ਜੀ
ਸਾਡਾ ਤਾਂ ਸਿਧਾਂਤ ਹੈ ਖਵਾਉਣਾ ਤੇ ਕਮਾਉਣਾ, ਘਾਲ ਖਾਏ ਕਿਛ ਹੱਥੋਂ ਦੇ ਨਾਨਕਰਾ ਪਛਾਣੇ ਸੀ।
ਜੀ
ਹੋਣਾ ਤਾਂ ਇਹ ਚਾਹੀਦਾ ਕਿ ਇਹਨਾਂ ਨੂੰ ਸੰਸਦ ਚੋਂ ਬਾਹਰ ਕੱਢ ਦਿੱਤਾ ਜਾਏ, ਕਿਉਂਕਿ ਕ੍ਰਿਮੀਨਲ ਬੰਦੇ ਨੇ, ਤੜੀ ਪਾਰ ਬੰਦੇ ਨੇ, ਗੁੰਡੇ ਨੇ, ਬਲਾਤਕਾਰੀ ਨੇ, ਬੰਬ ਚਲਾਉਣ ਵਾਲੇ ਨੇ।
ਜੀ
ਇਹਨਾਂ 'ਚ ਸਾਬਤਾ ਹੈ ਕਿਹੜਾ?
ਜੀ।
ਸਾਰੇ ਤੇ ਕ੍ਰਿਮੀਨਲ ਨੇ। ਜਿੱਦਾਂ ਦੀ ਉਹ ਕ੍ਰਿਮੀਨਲ ਹਨ, ਜਿੱਦਾਂ ਦੀ ਉਹਨਾਂ ਦੀ ਵਿਰਤੀ ਹੈ, ਉਹੋ ਜਿਹਾ ਉਹ ਕੰਮ ਕਰ ਰਹੇ ਨੇ।
ਸ਼ੰਭੂ ਬੈਰੀਅਰ ਤੇ ਖੜੇ ਆ, ਜਿੱਥੇ ਕਿ ਇਕਬਾਲ ਸਿੰਘ ਖਾਲਸਾ ਸਾਡੇ ਨਾਲ ਨੇ, ਜਿਹੜੇ ਕਾਫੀ ਲੰਮੇ ਸਮੇਂ ਤੋਂ ਜਿਹੜੇ ਧਰਨੇ ਦੇ ਨਾਲ ਨੇ ਤੇ ਲਗਾਤਾਰ ਡੇਲੀ ਆਪਣੀ ਜਿਹੜੀ ਸੇਵਾਵਾਂ ਇੱਥੇ ਨਿਭਾ ਰਹੇ ਨੇ। ਪਰ ਇਹਨਾਂ ਦੇ ਸਿਰ ਦੇ ਵਿੱਚ ਇੱਕ ਗੋਲੀ ਲੱਗੀ ਸੀਗੀ, ਉਹਦੇ ਬਾਰੇ ਗੱਲਬਾਤ ਕਰਦੇ ਆ। ਕੀ ਲੱਗਿਆ ਸੀਗਾ ਜੀ ਤੁਹਾਡੇ ਇੱਥੇ ਮੱਥੇ ਦੇ ਵਿੱਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਹਿੰਦੁਸਤਾਨ ਟਰੈਕਟਰ ਦਾ ਬੈਕਲਾ ਸ਼ੀਸ਼ਾ ਤੋੜਿਆ ਨਾ ਗੋਲੀ ਮਾਰ ਕੇ, ਉਹਦੇ ਉੱਤੇ ਉਹਨੇ ਗੋਲੀਆਂ ਦਾਗੀਆਂ ਟਰੈਕਟਰ ਤੇ ਵੀ ਟਰੈਕਟਰ ਭੱਜ ਜਾਵੇ, ਅਸੀਂ ਸੰਗਲ ਲਾਉਂਦੇ ਸੀ ਉਹਦੇ।
ਜੀ ਜੀ
ਉਸ ਵੇਲੇ ਜਦੋਂ ਉਹ ਗੋਲੀ ਜਿਹੜੀ ਆ, ਮੈਂ ਖੜਾ ਸੀ ਨਾਲ, ਉਹ ਮੇਰੇ ਵੀ ਲੱਗੀ।
ਜੀ ਜੀ
ਮੈਨੂੰ ਪਹਿਲਾਂ ਤਾਂ ਪਤਾ ਨਹੀਂ ਲੱਗਾ, ਉਹ ਤਾਂ ਜਦੋਂ ਕਾਫੀ ਚਿਰ ਬਾਅਦ ਮੈਂ ਸਾਰਾ ਖੂਨ ਨਾਲ ਲੱਥ ਪੱਥ ਜਾਊਗਾ, ਮੈਨੂੰ ਫੇਰ ਪਤਾ ਚੱਲਿਆ ਵੀ ਮੇਰੇ ਲੱਗੀ ਆ।
ਜੀ।
ਤੇ ਬਾਕੀ ਇਦਾਂ ਵੀ ਇਹ ਤੇ ਜ਼ਬਰ ਤੇ ਜ਼ੁਲਮ ਦੀ ਜੰਗ ਆ ਇਹ, ਆਪਾਂ ਪਹਿਲਾਂ ਵੀ ਜਿੱਤੀ ਆ, ਜਿੱਤਣੀ ਆਪਾਂ ਹੁਣ ਵੀ ਆ।
ਹੂੰ ਤੁਸੀਂ ਲੱਗਣ ਤੋਂ ਬਾਅਦ ਵੀ ਇੱਥੇ ਲਗਾਤਾਰ ਡਟੇ ਹੋਏ ਹੋ।
ਇਹ ਦੇਖੋ ਜੀ, ਸਾਡਾ ਸਿਧਾਂਤ ਹੀ ਆ। ਜਦੋਂ ਆਪਾਂ, ਮੈਂ ਇੱਕ ਥੋੜ੍ਹਾ ਜਿਹਾ ਵਿਸ਼ਾ ਲਵਾਂਗਾ, ਕਿਉਂਕਿ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਨੇ ਸਬਰ ਦੀ ਜੰਗ ਲੜੀ ਸੀ ਤੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਵੀ ਸਬਰ ਦੀ ਜੰਗ ਲੜੀ।
ਹੂੰ ਹੂੰ ਜੀ ਹੂੰ
ਉਹ ਤੋਂ ਬਾਅਦ ਜੰਗਾਂ ਯੁੱਧਾਂ ਦਾ ਸਿਲਸਿਲਾ ਚੱਲ ਪਿਆ।
ਜੀ
ਜ਼ਬਰ ਉਦੋਂ ਵੀ ਹੋਇਆ ਜਦੋਂ ਅਨੰਦਪੁਰ ਨੂੰ ਘੇਰਾ ਪਿਆ, ਜ਼ਬਰ ਉਦੋਂ ਵੀ ਹੋਇਆ ਜਦੋਂ ਚਮਕੌਰ ਦੀ ਗੜ੍ਹੀ ਵਿੱਚ ਸੀ, ਜ਼ਬਰ ਉਦੋਂ ਵੀ ਹੋਇਆ ਜਦੋਂ ਸਰਹੰਦ ਦੀਆਂ ਨੀਹਾਂ ਵਿੱਚ ਸੀ।
ਜੀ
ਪਰ ਅਸੀਂ ਤਾਂ ਪੋਜ਼ੀਟਿਵ ਹੀ ਰਹੇ ਹਾਂ ਨਾ, ਨੈਗੇਟਿਵ ਤਾਂ ਰਹੇ ਨਹੀਂ।
ਜੀ
ਜੇ ਲੰਗਰ ਚੱਲਿਆ ਤਾਂ ਅਸੀਂ ਕਿਸੇ ਨੂੰ ਪੰਗਤ ਚੋਂ ਨਹੀਂ ਉਠਾਇਆ, ਜੇ ਤੇਗ ਚੱਲੀ ਤਾਂ ਅਸੀਂ ਇਹ ਨਹੀਂ ਵੇਖਿਆ ਵੀ ਦੁਸ਼ਮਣ ਹਿੰਦੂ ਨੂੰ ਤੰਗ ਕਰ ਰਿਹਾ ਜਾਂ ਮੁਸਲਮਾਨ ਨੂੰ ਤੰਗ ਕਰ ਰਿਹਾ।
ਜੀ ਹੂੰ
ਸਾਡਾ ਤਾਂ ਸਿਧਾਂਤ ਹੈ ਖਵਾਉਣਾ ਤੇ ਕਮਾਉਣਾ, ਘਾਲ ਖਾਏ ਕਿਛ ਹੱਥੋਂ ਦੇ ਨਾਨਕਰਾ ਪਛਾਣੇ ਸੀ।
ਜੀ। ਪਹਿਲਾਂ ਪਹਿਲਾਂ ਅੰਦੋਲਨ ਚੱਲਿਆ ਸੀ, ਕਾਫੀ ਤਰ੍ਹਾਂ ਦੇ ਨਾਮ ਨੇ ਜਿਹੜੇ ਉਹ ਦਿੱਤੇ ਗਏ ਸੀਗੇ ਅੰਦੋਲਨਕਾਰੀਆਂ ਨੂੰ।
ਅਸੀਂ ਹਾਂਜੀ, ਉਹ ਦੇਖੋ, ਉਹ ਤਾਂ ਸਰਕਾਰਾਂ ਦਾ ਕੰਮ ਹੁੰਦਾ ਨਾ, ਜਦੋਂ ਕੋਈ ਮੂਵਮੈਂਟ ਚੱਲਦੀ ਆ ਉਹਨੂੰ ਬਦਨਾਮ ਕਰਨਾ।
ਹੂੰ
ਮੂਵਮੈਂਟਾਂ ਪਹਿਲਾਂ ਚੱਲਦੀਆਂ ਰਹੀਆਂ, ਪਹਿਲਾਂ ਕਿਹੜਾ ਨਹੀਂ ਚੱਲੀਆਂ। ਬੱਬਰ ਅਕਾਲੀ ਮੂਵਮੈਂਟ ਚੱਲੀ, ਉਸ ਤੋਂ ਬਾਅਦ ਖੜਕੂਵਾਦੀ ਮੂਵਮੈਂਟ ਚੱਲੀ, ਬਦਨਾਮ ਕਰਨ ਲਈ ਬੜਾ ਕੁਝ ਕੀਤਾ ਗਿਆ, ਬੱਸਾਂ ਚੋਂ ਕੱਢ ਕੱਢ ਮਾਰੇ ਗਏ ਵੀ ਇਹ ਜੀ ਖੜਕੂ ਕਰ ਰਹੇ ਨੇ।
ਹੂੰ ਹੂੰ
ਇਹ ਚੀਜ਼ਾਂ ਕਰਦੀਆਂ ਹੁੰਦੀਆਂ ਸਰਕਾਰਾਂ, ਉਹਨਾਂ ਦਾ ਇਹ ਕੰਮ ਹੀ ਹੁੰਦਾ, ਉਹਦੇ ਨਾਲ ਉਹਨਾਂ ਦੀ ਕੁਰਸੀ ਬਚਦੀ ਆ।
ਹੂੰ
ਬਾਕੀ ਆ ਜਿਹੜਾ ਦੇਸ਼ ਦੇ ਕਿਸਾਨ ਉੱਤੇ ਗੋਲੀ ਚਲਾਉਣੀ, ਇਹ ਸਭ ਤੋਂ ਵੱਡੀ ਮੰਦਭਾਗੀ ਗੱਲ ਆ, ਕਿਉਂਕਿ ਜੈ ਜਵਾਨ ਜੈ ਕਿਸਾਨ ਦਾ ਨਾਅਰਾ ਸਾਡਾ ਦੇਸ਼ ਲਾਉਂਦਾ।
ਹੂੰ ਜੀ
ਜੇ ਸਾਡਾ ਹੀ ਦੇਸ਼ ਸਾਡੇ ਤੇ ਗੋਲੀ ਚਲਾਉਂਦਾ, ਫਿਰ ਅਸੀਂ ਜਾਣਾ ਕਿਹਦੇ ਕੋਲ ਆ?
ਜੀ
ਫਿਰ ਤਾਂ ਅਸੀਂ ਆਹ ਜੋ ਅਸੀਂ ਕਰ ਰਹੇ ਹਾਂ ਵੀ ਇਹਨਾਂ ਦੇ ਬੈਰੀਕੇਡ ਤੋੜ ਕੇ ਦਿੱਲੀ 'ਚ ਜਾ ਕੇ ਹੋਣਾ ਤਾਂ ਇਹ ਚਾਹੀਦਾ ਕਿ ਇਹਨਾਂ ਨੂੰ ਸੰਸਦ ਚੋਂ ਬਾਹਰ ਕੱਢ ਦਿੱਤਾ ਜਾਏ, ਕਿਉਂਕਿ ਕ੍ਰਿਮੀਨਲ ਬੰਦੇ ਨੇ, ਤੜੀ ਪਾਰ ਬੰਦੇ ਨੇ, ਗੁੰਡੇ ਨੇ, ਬਲਾਤਕਾਰੀ ਨੇ, ਬੰਬ ਚਲਾਉਣ ਵਾਲੇ ਨੇ। ਇਹਨਾਂ 'ਚ ਸਾਫ਼ ਤਾਂ ਹੈ ਕਿਹੜਾ? ਸਾਰੇ ਤੇ ਕ੍ਰਿਮੀਨਲ ਨੇ। ਜਿੱਦਾਂ ਦੀ ਉਹ ਕ੍ਰਿਮੀਨਲ ਹਨ, ਜਿੱਦਾਂ ਦੀ ਉਹਨਾਂ ਦੀ ਵਿਰਤੀ ਹੈ, ਉਹੋ ਜਿਹਾ ਉਹ ਕੰਮ ਕਰ ਰਹੇ ਨੇ। ਉਹਨਾਂ ਤੋਂ ਨੈਗੇਟਿਵ ਤਾਂ ਅਸੀਂ ਸੋਚ ਸਕਦੇ ਹਾਂ, ਪੋਜ਼ਿਟਿਵ ਨਹੀਂ ਸੋਚ ਸਕਦੇ।
ਜੀ, ਧੰਨਵਾਦ।
ਧੰਨਵਾਦ ਜੀ।
ਇਹ ਸਨ ਇਕਬਾਲ ਸਿੰਘ ਖਾਲਸਾ, ਜਿਨ੍ਹਾਂ ਦੀ ਅੱਖ ਦੇ ਉੱਤੇ ਜਿਹੜੀ ਇੱਥੇ ਉਹ ਗੋਲੀ ਲੱਗੀ ਸੀ ਜਦੋਂ ਟਰੈਕਟਰ ਨੂੰ ਜਿਹੜਾ ਇਹਨਾਂ ਨੇ ਨਿਸ਼ਾਨਾ ਬਣਾਇਆ ਸੀਗਾ, ਜਿਸ ਤੋਂ ਬਾਅਦ ਇਹ ਲਗਾਤਾਰ ਜਿਹੜੇ ਇੱਥੇ ਸੇਵਾਵਾਂ ਨਿਭਾ ਰਹੇ ਨੇ। ਇਹਨਾਂ ਦਾ ਕਹਿਣਾ ਕਿ ਸਿੱਖ ਕੌਮ ਲਗਾਤਾਰ ਜਿਹੜੀ ਡਟ ਕੇ ਹਰੇਕ ਚੀਜ਼ ਦਾ ਮੁਕਾਬਲਾ ਕਰਦੀ ਹੈ ਤੇ ਇੱਕ ਪੋਜ਼ਿਟਿਵ ਥਿੰਕ ਲੈ ਕੇ ਚੱਲਦੇ ਨੇ ਕਿ ਅਸੀਂ ਜਿੱਤ ਕੇ ਜਿਹੜਾ ਜ਼ਰੂਰ ਆਵਾਂਗੇ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ। ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ। ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।